ਮਣੀ ਕਮੇਟੀ ਪਿਛਲੇ ਕੁਝ ਦਿਨਾਂ ਤੋਂ ਸਮੁੱਚੇ ਖਾਲਸਾ ਪੰਥ ਦੇ ਵੱਲੋਂ ਸ਼੍ਰੋਮਣੀ ਕਮੇਟੀ ਅਤੇ ਬਾਦਲਦਲ ਦੇ ਪੰਥ ਵਿਰੋਧੀ ਕਾਰਿਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਜਨਰਲ ਸਕੱਤਰ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਉਹ ਬਿਆਨ ਦੇ ਰਹੇ ਆ ਮੀਡੀਆ ਦੇ ਵਿੱਚ ਕਹਿੰਦੇ ਕਿ ਕੁਝ ਲੋਕ ਸਾਡੀਆਂ ਪੱਗਾਂ ਲਾਉਣਾ ਚਾਹੁੰਦੇ ਆ ਪਰ ਅਸੀਂ ਕਿਸੇ ਦੀ ਪੱਗ ਨਹੀਂ ਲਾਵਾਂਗੇ ਤੇ ਅਸੀਂ ਕਿਸੇ ਉਤੇ ਹੱਥ ਨਹੀਂ ਉਠਾਵਾਂਗੇ ਔਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਆ ਕੀ ਇਹ ਸ਼ਰੋਮਣੀ ਕਮੇਟੀ ਵਾਲੇ ਜਾਂ ਬਾਦਲਦਲੀਏ ਇਹ ਇਕੱਲਾ ਗੁਰਸਿੱਖਾਂ ਦੇ ਉੱਤੇ ਹੱਥ ਹੀ ਨਹੀਂ ਚੁੱਕਦੇ ਇਹ ਇਕੱਲੀਆਂ ਪੱਗਾਂ ਹੀ ਨਹੀਂ ਲਾਉਂਦੇ ਸਗੋਂ ਇਹ ਤਾਂ ਡਾਂਗਾ ਮਾਰ-ਮਾਰ ਕੇ ਜਾਂ ਗੋਲੀਆਂ ਮਾਰ-ਮਾਰ ਕੇ ਪੰਥ ਪ੍ਰਸਤ ਗੁਰਸਿੱਖਾਂ ਨੂੰ ਸ਼ਰਮ ਨਹੀਂ ਸ਼ਰਮ ਨਹੀਂ ਕਰ ਦਿੰਦੇ ਆ ਜੋ ਕੁਝ ਮੁਗਲ ਹਕੂਮਤ ਨੇ ਕੀਤਾ ਜੋ ਕੁਝ ਹਿੰਦ ਹਕੂਮਤ ਨੇ ਗੁਰੂ ਕੇ ਸਿੱਖਾਂ ਦੇ ਨਾਲ ਕੀਤਾ ਉਹੀ ਕੁਝ ਨਰੈਣੂ ਮਹੰਤ ਦੇ ਵਾਰਿਸ ਬਾਦਲ ਜੁੰਡਲੀ ਨੇ ਤੇ ਸ਼ਰੋਮਣੀ ਕਮੇਟੀ ਨੇ ਪੰਥ ਪ੍ਰਸਤ ਗੁਰਸਿੱਖਾਂ ਦੇ ਨਾਲ ਸਮੇਂ-ਸਮੇਂ ਦੇ ਉੱਤੇ ਕੀਤਾ ਅਸੀਂ ਕਿਵੇਂ ਭੁੱਲ ਜਾਈਏ ਕਿ ਕਿਸੇ ਸਮੇਂ ਸ਼ਰੋਮਣੀ ਕਮੇਟੀ ਅਤੇ ਬਾਦਲ ਦਲ ਦੇ ਗੁੰਡਿਆਂ ਨੇ ਕੌਮੀ ਜਰਨਲ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਲਾਹੀ ਸੀ ਕਥੂ ਨੰਗਲ ਦੇ ਵਿੱਚ ਤੇ ਉਹਨਾਂ ਨੂੰ ਤੇ ਉਹਨਾਂ ਦੇ ਨਾਲ ਦੇ ਹੋਰ ਸੰਘਰਸ਼ਸ਼ੀਲ ਗੁਰਸਿੱਖਾਂ ਨੂੰ ਡਾਂਗਾਂ ਦੇ ਨਾਲ ਤਲਵਾਰਾਂ ਦੇ ਨਾਲ ਕੁੱਟਿਆ ਗਿਆ ਸੀ ਵੜਿਆ ਗਿਆ ਸੀ ਇਹ ਆ ਸ਼ਰੋਮਣੀ ਕਮੇਟੀ ਦੇ ਕਾਰੇ ਅੱਜ ਜਦੋਂ ਸ਼ਰੋਮਣੀ ਕਮੇਟੀ ਸਾਰੇ ਪਾਸੇੋਂ ਨਿਸਲ ਹੋ ਚੁੱਕੀ ਆ ਇਹਨਾਂ ਦੇ ਬੁਰੇ ਹਾਲਾਤ ਹੋ ਚੁੱਕੇ ਆ ਨਾ ਇਹਨਾਂ ਦੇ ਕੋਲ ਪੰਜਾਬ ਦੀ ਸਤਾ ਰਹੀ ਆ ਤੇ ਸ਼ਰੋਮਣੀ ਕਮੇਟੀ ਵੀ ਜਦੋਂ ਹੋਣ ਇਹਨਾਂ ਦੇ ਕੋਲੋਂ ਖੁੱਸਦੀ ਜਾ ਰਹੀ ਆ ਇਹਨਾਂ ਨੇ ਸ਼ਰੋਮਣੀ ਕਮੇਟੀ ਦਾ ਅਕਾਲੀ ਦਰਬਾਰ ਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਕਾਰ ਰੋੜ ਦਿੱਤਾ ਹੋਇਆ ਜਦੋਂ ਚਾਰੇ ਪਾਸਿਓਂ ਇਹਨਾਂ ਦੀ ਥੂ ਥੂ ਹੋ ਰਹੀ ਆ ਤੇ ਹੁਣ ਇਹ ਕਹਿ ਰਹੇ ਆ ਕਿ ਅਸੀਂ ਕਿਸੇ ਦੀਆਂ ਪੱਗਾਂ ਨਹੀਂ ਲਾਵਾਂਗੇ ਅਸੀਂ ਕਿਸੇ ਉਤੇ ਹੱਥ ਨਹੀਂ ਚੁੱਕਾਂਗੇ ਤੇ ਇਹ ਕਹਿ ਰਹੇ ਆ ਕਿ ਕੁਝ ਲੋਕ ਸਾਡੀਆਂ ਪੱਗਾਂ ਲਾਉਣਾ ਚਾਹੁੰਦੇ ਆ ਕਹਿਣ ਤੋਂ ਭਾਵ ਇਹ ਆ ਕਿ ਜਿਹੜੇ ਤਾਂ ਪੰਥ ਪ੍ਰਸਤ ਗੁਰਸਿੱਖ ਵੀਰ ਇਹਨਾਂ ਦਾ ਵਿਰੋਧ ਕਰਦੇ ਆ ਜਾਂ ਜਿਹੜੀਆਂ ਜਥੇਬੰਦੀਆਂ ਨੂੰ ਇਹਨਾਂ ਦੇ ਉੱਤੇ ਰੋਸ ਆ ਤੇ ਇਹ ਹੁਣ ਉਹਨਾਂ ਦੇ ਉੱਤੇ ਧਾਵਾ ਬੋਲਦੇ ਪਏ ਆ ਕਿ ਇਹ ਸਾਡੀਆਂ ਪੱਗਾਂ ਲਾਉਣਾ ਚਾਹੁੰਦੇ ਆ ਪਰ ਇਤਿਹਾਸ ਗਵਾਹ ਆ ਘਟਨਾਵਾਂ ਗਵਾਹ ਆ ਕਿ ਕੌਣ ਕਿਹਦੀਆਂ ਪੱਗਾਂ ਲਾਉਂਦਾ ਰਿਹਾ ਆ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 328 ਪਾਵਨ ਸਰੂਪ ਲਾਭਤਾ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਪ੍ਰਬੰਧ ਦੇ ਵਿੱਚੋਂ ਅਤੇ ਸਤਕਾਰ ਕਮੇਟੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀ ਦੇ ਗੁਰਸਿੱਖਾਂ ਨੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਨੇ ਜਥਾ ਸਰਦਾਰ ਖਾਲਸਾ ਅਤੇ ਹੋਰ ਜਥੇਬੰਦੀਆਂ ਸੰਗਠਾ ਨੇ ਉਸ ਇਨਸਾਫ ਦੇ ਵਾਸਤੇ ਸ਼ਾਂਤਮਈ ਮੋਰਚਾ ਲਾਇਆ ਸ਼ਰਮਣੀ ਕਮੇਟੀ ਦੇ ਦਫ਼ਤਰ ਅੱਗੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੱਗੇ ਤੇ ਉਸ ਮੋਰਚੇ ਨੂੰ ਕੁਚਲਣ ਦੇ ਵਾਸਤੇ ਖਤਮ ਕਰਨ ਦੇ ਵਾਸਤੇ ਸ਼ਰਮਣੀ ਕਮੇਟੀ ਨੇ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੇ ਉੱਤੇ ਸੰਗਠਾ ਦੇ ਉੱਤੇ ਜਿਹੜਾ ਧਾਵਾ ਆ ਉਹ ਬੋਲ ਦਿੱਤਾ ਤੇ ਸ਼ਰਮਣੀ ਕਮੇਟੀ ਨੇ ਉਹਨਾਂ ਪੰਥ ਪ੍ਰਸਤ ਗੁਰਸਿੱਖਾਂ ਨੂੰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲਾਭਤਾ ਹੋਏ ਸਰੂਪਾਂ ਦਾ ਇਨਸਾਫ ਮੰਗ ਰਹੇ ਸਨ ਉਹਨਾਂ ਨੂੰ ਬੇਦਰਦੀ ਦੇ ਨਾਲ ਜਿਹੜਾ ਆ ਕੁੱਟਿਆ ਉਹਨਾਂ ਦੀਆਂ ਦਸਤਾਰਾਂ ਵੀ ਲਾਈਆਂ ਗਈਆਂ ਉਹਨਾਂ ਦੇ ਕੇਸ ਵੀ ਜਿਹੜੇ ਆ ਉਹ ਪੁੱਟੇ ਗਏ ਕੇਸਾਂ ਦੀ ਜਿਹੜੀ ਬੇਦਬੀ ਆ ਉਹ ਕੀਤੀ ਗਈ ਇੱਥੋਂ ਤੱਕ ਕਿ ਉਹਨਾਂ ਦੇ ਕਕਾਰ ਤੱਕ ਵੀ ਸ਼ਰੋਮਣੀ ਕਮੇਟੀ ਨੇ ਲਾਹ ਦਿੱਤੇ ਜਿਹੜੇ ਕਕਾਰ ਸੀ ਉਹ ਤੋੜ ਦਿੱਤੇ ਖੋਲੇ ਅੱਜ ਤੱਕ ਸ਼ਰੋਮਣੀ ਕਮੇਟੀ ਨੇ ਉਹ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਦਸਤਾਰਾਂ ਵਾਪਸ ਨਹੀਂ ਕੀਤੀਆਂ ਕਕਾਰ ਵਾਪਸ ਨਹੀਂ ਕੀਤੇ ਤੇ ਇੱਥੋਂ ਤੱਕ ਕਿ ਉਸ ਸਮੇਂ ਅਕਸ਼ ਜੋ ਅਮਰ ਸ਼ਹੀਦ ਬਾਪੂ ਪਿਆਰਾ ਸਿੰਘ ਜੀ ਸੁਲਤਾਨਵਿੰਡ ਦੇ ਸੁਪੁੱਤਰ ਸਨ ਜਿਨ੍ਹਾਂ ਨੂੰ ਬਾਪੂ ਪਿਆਰਾ ਸਿੰਘ ਜਿਹਨੂੰ ਖਾਲਸਤਾਨ ਕਮਾਂਡੋ ਫੋਰਸ ਦੀ ਮਾਂ ਵੀ ਕਿਹਾ ਜਾਂਦਾ ਸੀ ਤੇ ਉਹਨਾਂ ਦੇ ਹੀ ਸੁਪੁੱਤਰ ਭਾਈ ਦਲਬਾਗ ਸਿੰਘ ਸੁਲਤਾਨਵਾਲਾ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇਨਸਾਫ ਮੰਗ ਰਹੇ ਸਨ ਤੇ ਸ਼ਰੋਮਣੀ ਕਮੇਟੀ ਨੇ ਉਹਨਾਂ ਨੂੰ ਇੰਨਾ ਜ਼ਿਆਦਾ ਕੁੱਟਿਆ ਉਹਨਾਂ ਨੂੰ ਟੁੱਕਿਆ ਉਹਨਾਂ ਨੂੰ ਵਢਿਆ ਤੇ ਉਹਨਾਂ ਦੇ ਜਿਹੜੇ ਹੱਥ ਤਾਂ ਕਿ ਜਿਹੜੇ ਆ ਗੁੱਟ ਜਿਹੜੇ ਆ ਉਹ ਤੋੜ ਦਿੱਤੇ ਸੀ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰੀਆਂ ਤਸਵੀਰਾਂ ਵੀਡੀਓ ਵੀ ਦੇਖੀਆਂ ਹੋਣਗੀਆਂ ਤੇ ਭਾਈ ਦਲਬਾਗ ਸਿੰਘ ਅਤੇ ਹੋਰ ਗੁਰਸਿੱਖਾਂ ਨੂੰ ਕੇਸਾਂ ਤੋਂ ਫੜ ਕੇ ਇਹਨਾਂ ਨੇ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਉਹਨਾਂ ਦੀ ਕਕਾਰਾਂ ਕੇਸਾਂ ਦੀ ਜਿਹੜੀ ਭਾਰੀ ਬੇਇੱਜ਼ਤੀ ਕੀਤੀ ਦਸਤਾਰਾਂ ਤੱਕ ਲਾ ਦਿਤੀਆਂ ਸ਼ਰਮਣੀ ਕਮੇਟੀ ਦਾ ਜਿਹੜਾ ਦਫ਼ਤਰ ਸੀ ਉਸ ਸਮੇਂ ਬੁੱਚੜਖਾਨਾ ਬਣ ਗਿਆ ਸੀ ਇੱਕ ਤਸੀਹਹਾ ਕੇਂਦਰ ਬਣ ਗਿਆ ਸੀ ਜਿਵੇਂ ਖਾੜਕੂਵਾਦ ਦੇ ਸਮੇਂ ਬੁੱਚੜ ਪੁਲਿਸ ਅਫਸਰ ਤਸੀਹੇ ਖਾਨਿਆਂ ਦੇ ਵਿੱਚ ਬੁੱਚੜ ਖਾਨਿਆਂ ਦੇ ਵਿੱਚ ਸਿੰਘਾਂ ਨੂੰ ਕੌਂਦੇ ਹੁੰਦੇ ਸਨ ਉਸੇ ਤਰ੍ਹਾਂ ਸ਼ਰਮਣੀ ਕਮੇਟੀ ਬਾਦਲ ਜੁੰਡਲੀ ਨੇ ਜਿਹੜਾ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇਨਸਾਫ਼ ਮੰਗਦੇ ਗੁਰਸਿੱਖਾਂ ਨੂੰ ਉੱਥੇ ਜਿਹੜਾ ਕੋਹਿਆ ਸੀ ਇਸ ਤੋਂ ਵੀ ਅਗਲੀ ਗੱਲ ਦੱਸਦਾ ਹਾਂ ਜਿਹੜੇ ਗੁਰੂ ਦੇ ਸਿੱਖ ਹੁੰਦੇ ਆ ਉਹ ਤਾਂ ਕਿਸੇ ਬੇਗਾਨੀ ਧੀ ਦੇ ਉੱਤੇ ਵੀ ਭੈਣ ਦੇ ਉੱਤੇ ਵੀ ਇਸਤਰੀ ਦੇ ਉੱਤੇ ਵੀ ਹੱਥ ਨਹੀਂ ਚੁੱਕਦੇ ਮੰਦਾ ਨਹੀਂ ਬੋਲਦੇ ਪਰ ਸ਼ਰੋਮਣੀ ਕਮੇਟੀ ਦੇ ਹੀ ਦਫ਼ਤਰ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਸ਼ਰੋਮਣੀ ਕਮੇਟੀ ਦਾ ਦਫ਼ਤਰ ਆ ਤੇਜਾ ਸਿੰਘ ਸਮੁੰਦਰੀ ਹਾਲ ਤੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਲਾਪਤਾ ਹੋਏ ਸਰੂਪਾਂ ਦਾ ਸੰਗਤਾਂ ਇਨਸਾਫ਼ ਮੰਗ ਰਹੀਆਂ ਸਨ ਤਾਂ ਸ਼ਰੋਮਣੀ ਕਮੇਟੀ ਨੇ ਤਿੰਨ ਬੀਬੀਆਂ ਨੂੰ ਵੀ ਨਹੀਂ ਬਖਸ਼ਿਆ ਉਹਨਾਂ ਸੰਘਰਸ਼ਸ਼ੀਲ ਗੁਰਸਿੱਖ ਅੰਮ੍ਰਿਤਧਾਰੀ ਬੀਬੀਆਂ ਦੇ ਉੱਤੇ ਵੀ ਜਿਹੜਾ ਤਸ਼ੱਦਦ ਆ ਉਹ ਕੀਤਾ ਗਿਆ ਭੈਣ ਮਨਿੰਦਰ ਕੌਰ ਜੋ ਸਰਕਾਰ ਕਮੇਟੀ ਦੇ ਵਿੱਚ ਸਰਗਰਮ ਆ ਤੇ ਉਹਨਾਂ ਦੇ ਉੱਤੇ ਇੰਨਾ ਜ਼ਿਆਦਾ ਜਿਹੜਾ ਭਾਰੀ ਤਸ਼ੱਦਦ ਆ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵੇਤੀ ਜਿਹੜਾ ਆ ਉਹ ਕੀਤਾ ਗਿਆ ਇਸੇ ਤਰ੍ਹਾਂ ਭਾਈ ਸੁਖਜੀਤ ਸਿੰਘ ਖੋਸੇ ਦੀ ਜਿਹੜੀ ਸਿੰਘ ਨਹੀਂ ਸੀ ਉਹ ਉਹਨਾਂ ਦੇ ਉੱਤੇ ਵੀ ਜਿਹਦਾ ਤਸ਼ੱਦਦ ਆ ਉਹ ਕੀਤਾ ਗਿਆ ਭੈਣ ਲਖਵਿੰਦਰ ਕੌਰ ਜਾਂ ਭੈਣ ਰਜਵੰਤ ਕੌਰ ਬੀਬੀ ਰਾਜਵਿੰਦਰ ਕੌਰ ਸੋ ਕਿੰਨਾ ਜ਼ਿਆਦਾ ਸ਼ਰੋਮਣੀ ਕਮੇਟੀ ਨੇ ਉਹਨਾਂ ਬੀਬੀਆਂ ਨੂੰ ਉੱਥੇ ਬੁਰਾ ਭਲਾ ਆਖਿਆ ਉਹਨਾਂ ਨੂੰ ਗਾਹਾਂ ਤੱਕ ਜਿਹੜੀਆਂ ਆ ਉਹ ਕੱਢ ਦਿੱਤੀਆਂ ਉਹਨਾਂ ਦੇ ਕੱਪੜੇ ਤੱਕ ਵੀ ਜਿਹੜੇ ਆ ਉਹ ਪਾਰ ਦਿੱਤੇ ਤੇ ਇਹੋ ਇਹੋ ਦੇ ਜਿਹੜੇ ਬੋਲ ਆਖੇ ਕਿ ਉਹ ਮੈਂ ਸੰਗਤ ਨੂੰ ਇਹ ਜਿਹੜਾ ਆ ਦੱਸ ਸਕਦਾ ਸੋ ਇੰਨੀ ਜ਼ਿਆਦਾ ਜਿਹੜੀ ਆ ਸ਼ਰੋਮਣੀ ਕਮੇਟੀ ਬਾਦਸ਼ਾਹ ਦਲੀਏ ਗਿਰ ਚੁੱਕੇ ਸਨ ਇਥੋਂ ਤੱਕ ਕਿ ਸ਼ਰੋਮਣੀ ਕਮੇਟੀ ਦੀ ਹੀ ਇੱਕ ਜਿਹੜੀ ਔਰਤ ਸੀ ਸੋ ਉਹਨੇ ਥੁੱਕ ਕੇ ਤੇ ਬੀਬੀ ਮਨਿੰਦਰ ਕੌਰ ਨੂੰ ਆਖਿਆ ਕਿ ਇਹ ਇਹਨੂੰ ਜਿਹੜਾ ਆ ਉਹ ਛੱਟ ਤੇ ਭਾਈ ਸੁਖਜੀਤ ਸਿੰਘ ਖੋਸੇ ਦੀ ਸਿੰਘਣੀ ਨੂੰ ਬੀਬੀ ਰਜਵੰਤ ਕੌਰ ਉਹਨਾਂ ਦਾ ਨਾਮ ਆ ਜਾਂ ਰਾਜਵਿੰਦਰ ਕੌਰ ਆ ਸੋ ਉਹਨੂੰ ਇਹਨੇ ਮਾਰੇ ਸ਼ਰਮਣੀ ਕਮੇਟੀ ਅਤੇ ਬਾਦਲ ਜੁੰਡਲੀ ਨੇ ਜਿਹੜਾ ਆ ਉਹ ਕਹੇ ਇੱਥੋਂ ਤੱਕ ਕਹਿ ਦਿੱਤਾ ਕਿ ਵੇਲੀਆਂ ਆ ਜਾਂਦੀਆਂ ਆ ਧਰਨੇ ਲਗਾਉਣ ਤੁਹਾਡੇ ਤੋਂ ਘਰੇ ਕੰਮ ਨਹੀਂ ਹੁੰਦਾ ਹੋਰ ਵੀ ਬਹੁਤ ਕੁਝ ਆਖੇ ਕਿ ਮੈਨੂੰ ਉਹ ਕਹਿਣ ਲੱਗਿਆਂ ਜਿਹਦਾ ਮੈਂ ਝਿੱਜਕ ਮਹਿਸੂਸ ਕਰ ਰਿਹਾ ਆ ਗੁਰੇਜ਼ ਕਰ ਰਿਹਾ ਆ ਕਿ ਇੰਨੀ ਜ਼ਿਆਦਾ ਭੱਦੀ ਜਿਹੜੀ ਸ਼ਬਦਾਵਲੀ ਆ ਸ਼ਰਮਣੀ ਕਮੇਟੀ ਦੇ ਦਫ਼ਤਰ ਵਿੱਚ ਹੀ ਸ਼ਰਮਣੀ ਕਮੇਟੀ ਦੇ ਗੁੰਡਿਆਂ ਅਤੇ ਬਾਦਲਦਲ ਦੀ ਜੁੰਡਲੀ ਨੇ ਜਿਹੜਾ ਆ ਗੁਰਸਿੱਖਾਂ ਦੇ ਨਾਲ ਜਿਹੜਾ ਆ ਉਹਨਾਂ ਨੂੰ ਬੋਲੀ ਗਈ ਉਹਨਾਂ ਦੇ ਨਾਲ ਜਿਹੜਾ ਆ ਉਹ ਵਰਤੀ ਗਈ। ਸੋ ਸ਼੍ਰੋਮਣੀ ਕਮੇਟੀ ਦਾ ਤਾਂ ਇਹ ਸਭਿਆਚਾਰ ਹੀ ਬਾਦਲਦਲ ਦਾ ਬਣ ਚੁੱਕਾ ਹੋਇਆ ਆ ਹਰ ਸਾਲ 6 ਜੂਨ ਨੂੰ ਇਹ ਪੰਥ ਪ੍ਰਸਤ ਗੁਰਸਿੱਖਾਂ ਦੀਆਂ ਜਿਹੜੀਆਂ ਪੱਗਾਂ ਆ ਲੌਂਦੇ ਆ ਇਹਨਾਂ ਦੀ ਜਿਹੜੀ ਗੁੰਡਾ ਫੋਰਸ ਆ ਉਹ ਕੰਤ ਪ੍ਰਸਤ ਗੁਰਸਿੱਖਾਂ ਨੂੰ ਨੌਜਵਾਨਾਂ ਨੂੰ ਜਿਹੜਾ ਆ ਡਾਂਗਾ ਦੇ ਨਾਲ ਕੁੱਟਦੀ ਹੈ ਜਿਹੜੇ ਨੌਜਵਾਨ ਉੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼ਾਂ ਨੂੰ ਭਾਈ ਅਮਰੀਕ ਸਿੰਘ ਜੀ ਨੂੰ ਜਨਰਲ ਸ਼ਬੀਕ ਸਿੰਘ ਜੀ ਨੂੰ ਬਾਬਾ 18 ਸਿੰਘ ਨੂੰ ਅਤੇ ਜੂਨ 1984 ਦੇ ਹੋਰ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਨ ਪਹੁੰਚੇ ਹੁੰਦੇ ਆ ਜਾਂ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਗਾਉਂਦੇ ਆ ਸੋ ਸ਼ਰੋਮਣੀ ਕਮੇਟੀ ਦੇ ਜਿਹੜੀ ਗੁੰਡਾ ਟੋਲਾ ਆ ਜਿਹੜੀ ਇਹਨਾਂ ਦੀ ਗੁੰਡਾ ਫੋਰਸ ਆ ਜਾਂ ਬਾਦ ਦਾ ਦਦੇ ਜਿਹੜੀ ਹੋਰ ਜੁੰਡਲੀ ਆ ਉਹ ਉਹਨਾਂ ਗੁਰਸਿੱਖਾਂ ਨੂੰ ਹਰ ਸਾਲ 6 ਜੂਨ ਵਾਲੇ ਦਿਨ ਜਿਹੜਾ ਆਉ ਘੁੱਟਦੀ ਆ ਉਹਨਾਂ ਦੇ ਪੱਗਾਂ ਲਾਉਂਦੀ ਆ ਉਹਨਾਂ ਦੇ ਕਕਾਰ ਉਹਦੀ ਉਹਨਾਂ ਦੇ ਕੇਸ ਜਿਹੜਾ ਆ ਉਹ ਰੋਲੇ ਜਾਂਦੇ ਆ ਤੇ ਅੱਜ ਕਿਹੜੇ ਮੂਹਰੇ ਨਾਲ ਸ਼ਰੋਮਣੀ ਕਮੇਟੀ ਵਾਲੇ ਭਾਈ ਗੁਰਚਰਨ ਸਿੰਘ ਗਰੇਵਾਲ ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਂ ਇਹਨਾਂ ਦੇ ਹੋਰ ਸਖਤਰ ਕਹਿ ਰਹੇ ਆ ਕਿ ਅਸੀਂ ਕਿਸੇ ਦੀ ਜਿਹੜੀ ਪੱਗ ਨਹੀਂ ਕਦੀ ਲਾਈ ਨਾਲ ਸੀ ਕਿਸੇ ਦੀਆਂ ਜਿਹੜੀਆਂ ਪੱਗਾਂ ਲਾਉਣਾ ਚਾਹੁੰਦੇ ਆ ਅਸੀਂ ਕਿਸੇ ਦੇ ਉੱਤੇ ਹੱਥ ਚੁੱਕਾਂਗੇ ਤੁਸੀਂ ਹੱਥ ਤਾਂ ਕੀ ਤੁਸੀਂ ਤਾਂ ਗੋਦੀਆਂ ਮਾਰਦੇ ਹੋ ਗੋ ਆ ਬਾਦਲ ਜੁੰਡਲੀ ਨੇ ਭਾਈ ਕ੍ਰਿਸ਼ਨ ਭਗਵਾਨ ਸਿੰਘ ਭਾਈ ਗੁਰਜੀਤ ਸਿੰਘ ਸਰਾਵਾ ਨੂੰ ਕਿ ਨਹੀਂ ਸ਼ਹੀਦ ਕੀਤਾ ਦੱਸੋ ਦਿਓ ਜਵਾਬ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ ਕੋਟਕਪੂਰਾ ਦੇ ਵਿੱਚ ਬਰਗਾੜੀ ਦੇ ਵਿੱਚ ਬਹਿਬਲ ਕਲਾਂ ਦੇ ਵਿੱਚ ਤੇ ਉੱਥੇ ਦੋ ਗੁਰਸਿੱਖ ਜਿਹੜੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ ਤੁਸੀਂ ਉਹਨਾਂ ਦੋ ਗੁਰਸਿੱਖਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਆ ਸ਼ਹੀਦ ਕਰ ਦਿੱਤਾ ਤੇ ਸ਼ਰੋਮਣੀ ਕਮੇਟੀ ਨੇ ਨਿੰਦਾ ਮਤਾ ਤੱਕ ਪਾਸ ਨਹੀਂ ਕੀਤਾ ਸੀ ਸਾਰੀ ਸ਼ਰੋਮਣੀ ਕਮੇਟੀ ਬਾਦਲ ਜੁੰਡਲੀ ਤੇ ਹੱਕ ਵਿੱਚ ਜਿਹੜਾ ਆ ਉਹ ਭੁਗਤੀ ਸੀ ਤੇ ਜਿਹੜੇ ਧਰਨੇ ਲਗਾਉਂਦੇ ਸੀ ਸ਼੍ਰੋਮਣੀ ਕਮੇਟੀ ਦੀ ਆ ਸਕੱਤਰ ਜਾਂ ਇਹਨਾਂ ਦੇ ਮੈਨੇਜਰ ਉਹ ਸਾਰੇ ਉਹਨਾਂ ਦੇ ਉੱਤੇ ਹੱਸਦੇ ਸੀ ਤੇ ਸੁਖਬੀਰ ਸਿੰਘ ਬਾਦਲ ਵੀ ਕਹਿੰਦਾ ਸੀ ਕਿ ਵੇਲੇ ਆ ਜਾਂਦੇ ਆ ਧਰਨੇ ਲਗਾਉਣ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਨਹੀਂ ਕੋਈ ਪੁੱਛਦਾ ਤੇ ਬਾਹਰ ਵਿੱਚ ਜਦੋਂ ਇਹਨਾਂ ਦੀ ਆਪਣੀ ਜਿਹੜੀ ਸਰਕਾਰ ਉਹ ਚਲੇਗੀ ਫਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਖੁਦ ਧਰਨੇ ਲਗਾਉਂਦਾ ਫਿਰਦਾ ਸੀ ਸੁਖਬੀਰ ਸਿੰਘ ਬਾਦਲ ਖੁਦ ਜਿਹੜਾ ਆ ਪਿਛਲੇ ਸਮੇਂ ਦੇ ਵਿੱਚ ਕਿੰਨੇ ਧਰਨੇ ਲਗਾਉਂਦਾ ਫਿਰਦਾ ਫਿਰ ਕਹਿੰਦੇ ਹੁੰਦੇ ਨਾ ਗੁਰੂ ਸੱਤ ਭਵੇਂ ਨਾ ਮਾਰੇ ਪਰ ਮੱਤ ਜ਼ਰੂਰ ਮਾਰਦਾ ਫਿਰ ਇਦਾਂ ਜਿਨੀ ਤੁਹਾਡੀ ਮੱਤ ਆ ਉਹ ਵੱਜੀ ਤੇ ਜਿਹੜੀ ਕਿ ਬਿਆਦਬੀ ਕਰਨ ਕਰਾਉਣ ਵਾਲਿਆਂ ਦਾ ਉਹ ਸਿਆਸਤ ਕਰਨ ਵਾਲਿਆਂ ਦਾ ਕੱਖ ਨਹੀਂ ਰਹੇਗਾ ਤਾਂ ਦੇਖੋ ਬਾਦਲ ਕਿਆਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਫਿਰ ਕੱਖ ਨਹੀਂ ਰਿਹਾ। ਸੋ ਸ਼੍ਰੋਮਣੀ ਕਮੇਟੀ ਨੇ ਤੇ ਬਾਦਲ ਕਿਆਂ ਨੇ ਜਿਹੜੇ ਆ ਉਹ ਗੁੰਡੇ ਪਾਲੇ ਹੋਏ ਆ। ਪੰਥ ਪ੍ਰਸਤ ਗੁਰਸਿੱਖਾਂ ਦੇ ਉੱਤੇ ਤੁਸੀਂ ਇੱਕ ਵਾਰ ਥੋੜੀ ਕਿੰਨੀਆਂ ਜਿਹੜੀਆਂ ਕਤਨਾਵਾਂ ਆ ਉਹ ਬਿਆਨੀਆਂ ਜਾ ਸਕਦੀਆਂ ਜਾਂ ਦੱਸੀਆਂ ਜਾ ਸਕਦੀਆਂ ਜਿੱਥੇ-ਜਿੱਥੇ ਤੁਸੀਂ ਗੁਰਸਿੱਖਾਂ ਦੀਆਂ ਜਿਹੜੀਆਂ ਪੱਗਾਂ ਆ ਉਹ ਲਾਈਆਂ ਉਹਨਾਂ ਦੇ ਉੱਤੇ ਪਹਾਰੀ ਜ਼ੁਲਮ ਤਸ਼ੱਦਦ ਜਿਹੜਾ ਆ ਉਹ ਤੁਸੀਂ ਕੀਤਾ ਆ। ਤੁਸੀਂ ਨਰੈਨੂ ਮਹੰਤ ਦੇ ਨਾਲੋਂ ਜਿਹੜਾ ਆ ਉਹ ਘੱਟ ਨਹੀਂ ਹੋ। ਨਰੈਨੂ ਮਹੰਤ ਦੇ ਨਾਲੋਂ ਵੀ ਤੁਸੀਂ ਜਿਹੜਾ ਉਹ ਹੱਦਾਂ ਟੱਪ ਦਿੱਤੀਆਂ ਹੋਈਆਂ ਆ ਸੰਤ ਅਤਰ ਸਿੰਘ ਜੀ ਮਸਤੂ ਆਣੇ ਵਾਲੇ ਮਹਾਪੁਰਸ਼ਾਂ ਨੇ ਇਸੇ ਕਰਕੇ ਆਖਿਆ ਸੀ ਕਿ ਮਹਾਂਤਾਂ ਨੂੰ ਤਾਂ ਕੱਢ ਦਿੱਤਾ ਪਰ ਜਿਹੜੇ ਹੁਣ ਜਿਹੜੇ ਨਰੈਣੂ ਮਹੰਤ ਦੇ ਵਾਰਸ ਇੱਥੇ ਬੈਠਣਗੇ ਉਹਨਾਂ ਨੂੰ ਕੱਢਣਾ ਹੋਰ ਵੀ ਔਖਾ ਹੋ ਜਾਏਗਾ ਇਹ ਹੋਰ ਵੀ ਜ਼ਿਆਦਾ ਜਿਗੀਆਂ ਆ ਉਹ ਵੱਧ ਚੱਲਣ ਹਰਕਤਾਂ ਕਰਨਗੇ ਤੇ ਉਹੀ ਕੁਝ ਸ਼੍ਰੋਮਣੀ ਕਮੇਟੀ ਵਾਲੇ ਕਰਦੇ ਆ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤ ਜਿਹੜੇ ਰੋਲ ਕੇ ਰੱਖ ਦਿੱਤੇ ਜਥੇਦਾਰਾਂ ਦੇ ਅਹੁਦਿਆਂ ਨੂੰ ਜਿਹੜਾ ਰੋਦ ਕੇ ਰੱਖ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ ਰੋਦ ਕੇ ਰੱਖ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਆ ਉਹ ਰੋਦ ਕੇ ਰੱਖ ਦਿੱਤਾ ਇੰਨੀ ਭਾਰੀ ਜਿਹੜੀ ਤੋਹੀਨ ਆ ਸਿਧਾਂਤਾਂ ਦੀ ਸ਼੍ਰੋਮਣੀ ਕਮੇਟੀ ਬਾਦਲਗਿਆਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ ਪਰ ਯਾਦ ਰੱਖਿਓ ਕਿ ਖਾਲਸਾ ਪੰਥ ਤੁਹਾਨੂੰ ਬਖਸ਼ੇਗਾ ਨਹੀਂ ਇਹ ਦਸਤਾਰ ਦੀ ਆਨ ਸ਼ਾਨ ਕਾਇਮ ਰੱਖਣਾ ਅਸੀਂ ਚੰਗੀ ਤਰ੍ਹਾਂ ਜਿਹੜਾ ਆ ਉਹ ਜਾਣਦੇ ਆ ਸਿੱਖ ਨਾ ਤਾਂ ਕਿਸੇ ਦੀ ਪੱਗ ਲਾਉਂਦਾ ਆ ਤੇ ਅਤੇ ਨਾ ਹੀ ਲੈਣ ਦਿੰਦਾ ਆ ਤੇ ਜਿੰਨਾ ਜਿੰਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਪੱਗਾਂ ਲਾਈਆਂ ਨਾ ਉਹ ਉਹ ਲੋਕ ਫਿਰ ਬਚ ਨਹੀਂ ਸਕੇ ਉਹ ਉਹ ਲੋਕ ਇੱਥੋਂ ਵੀ ਕਲੰਕ ਖਟ ਕੇ ਗਏ ਆ ਤੇ ਅਗਾਂ ਵੀ ਉਹਨਾਂ ਦਾ ਜਿਹੜਾ ਬੁਰਾ ਹਾਲ ਆ ਉਹ ਹੋਵੇਗਾ ਤੇ ਸ਼ਰੋਮਣੀ ਕਮੇਟੀ ਵਾਦਿਆਂ ਦੇ ਵਿੱਚ ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਵੜੀ ਹੋਈ ਆ ਪਰ ਕੋਈ ਨਹੀਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਛੇਤੀ ਹੀ ਕਿਰਪਾ ਕਰਨਗੇ ਇਹਨਾਂ ਲੋਕਾਂ ਦੇ ਹਾਲਾਤ ਵੇਖਿਓ ਕਿੰਨੇ ਮਾਰੇ ਜਿਹੜੇ ਆ ਉਭਾਂਦੇ ਤੇ ਉਹ ਵੀ ਸਮਾਂ ਹੁਣ ਦੂਰ ਨਹੀਂ ਆ ਜਦੋਂ ਸ਼ਰੋਮਣੀ ਕਮੇਟੀ ਬਾਦਲਕੇ ਵਾਲੇ ਪਿੰਡਾਂ ਵਿੱਚ ਜਾਣਗੇ ਤੇ ਲੋਕ ਇਹਨਾਂ ਦਾ ਜੁੱਤੀਆਂ ਦੇ ਨਾਲ ਜਿਹੜਾ ਸਵਾਗਤ ਆ ਉਹ ਕਰਨਗੇ ਤੇ ਬਾਕੀ ਮੈਂ ਭਾਈ ਗੁਰਚਰਨ ਸਿੰਘ ਗਰੇਵਾਲ ਨੂੰ ਵੀ ਦੱਸ ਦੇਵਾਂ ਕਿ ਤੁਸੀਂ ਉਸੇ ਸ਼ਰਮਣੀ ਕਮੇਟੀ ਦੇ ਵਿੱਚ ਬੈਠੇ ਹੋ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਜਿਹੜਾ ਜਿਹਦੇ ਮਾਣ ਮਹਿਸੂਸ ਕਰਦੇ ਆ ਤੁਸੀਂ ਉਸ ਸ਼ਰਮਣੀ ਕਮੇਟੀ ਬਾਦਲ ਟੋਲੇ ਦੇ ਵਿੱਚ ਜਿਹੜਾ ਬੈਠੇ ਹੋ ਜਿਨ੍ਹਾਂ ਨੇ ਭਾਈ ਗੁਰਜੀਤ ਸਿੰਘ ਸਰਾਮਾ ਭਾਈ ਕ੍ਰਿਸ਼ਨ ਭਗਵਾਨ ਸਿੰਘ ਨੂੰ ਸ਼ਹੀਦ ਕੀਤਾ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਤੁਸੀਂ ਸਨ 2012 ਦੇ ਵਿੱਚ ਭਾਈ ਜਸਪਾਲ ਸਿੰਘ ਚੌਰ ਸਿਧਵਾ ਨੂੰ ਜਿਹੜਾ ਸ਼ਹੀਦ ਹੋ ਕੀਤਾ ਸੀ ਬਾਦਲ ਜੁੰਡਲੀ ਨੇ ਹੀ ਇਹਨਾਂ ਦਿਨਾਂ ਦੇ ਵਿੱਚ ਹੀ ਕਿਵੇਂ ਅਸੀਂ ਜਿਹੜਾ ਕੋਈ ਜ਼ਾਇਏ ਤੁਸੀਂ ਕਿੰਨੇ ਸਿੰਘਾਂ ਦੇ ਉੱਤੇ ਜਿਹੜਾ ਜੁਲਮ ਤਸ਼ੱਦਦ ਆ ਉਹ ਸਮੇਂ-ਸਮੇਂ ਦੇ ਉੱਤੇ ਜਿਹੜਾ ਆ ਉਹ ਕੀਤਾ ਜਦੋਂ ਸਿਰਸੇਵਾਦੇ ਦਾ ਜਿਹੜਾ ਕਾਂਡ ਵਾਪਰਿਆ ਭਾਈ ਕਮਲਜੀਤ ਸਿੰਘ ਸੁਨਾਮ ਨੂੰ ਵੀ ਬਾਦਲ ਜੁੰਡਲੀ ਨੇ ਹੀ ਜਿਹੜਾ ਸ਼ਹੀਦ ਕੀਤਾ ਭਾਈ ਹਰਮੰਦਰ ਸਿੰਘ ਡੱਬਵਾਲੀ ਨੂੰ ਸ਼ਹੀਦ ਕੀਤਾ ਤੁਹਾਡੇ ਕਰਕੇ ਹੀ ਭਾਈ ਦਰਸ਼ਨ ਸਿੰਘ ਜਿਹੜੇ ਲੋਹਾਰਾ ਆ ਉਹ ਸ਼ਹੀਦ ਹੋਏ ਭਾਈ ਸੋਹਣ ਸਿੰਘ ਵਰਗੇ ਜਿਹੜੇ ਗੁਰਸਿੱਖ ਆ ਉਹ ਸ਼ਹੀਦ ਹੋਏ ਜਿੰਨੇ ਜ਼ੁਲਮ ਕਾਂਗਰਸ ਨੇ ਕੀਤੇ ਭਾਜਪਾ ਨੇ ਕੀਤੇ ਉਸ ਤੋਂ ਵੱਧ ਕੇ ਜਿਹੜਾ ਜ਼ੁਲਮ ਆ ਉਹ ਬਾਦਰਦਾਨ ਨੇ ਜਿਹੜਾ ਆ ਉਹ ਗੁਰਸਿੱਖਾਂ ਦੇ ਉੱਤੇ ਜਿਹੜਾ ਆ ਉਹ ਕੀਤੇ ਤੇ ਅੱਜ ਵੀ ਜਿਹੜੇ ਇਹਨਾਂ ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਆ ਤੇ ਲਗਾਤਾਰ ਸਿਧਾਂਤਾਂ ਦਾ ਜਿਹੜਾ ਕਹਾਣੀ ਆ ਉਹ ਕੀਤਾ ਜਾ ਰਿਹਾ ਆ ਪਰ ਗੁਰੂ ਦਾ ਖਾਲਸਾ ਤੁਹਾਨੂੰ ਜ਼ਰੂਰ ਟਕਰੇਗਾ ਤੇ ਜਿਵੇਂ ਨਰੈਣੂ ਮਹੰਤ ਭਜਾਇ ਸੀ ਤੁਹਾਨੂੰ ਵੀ ਇਸੇ ਤਰ੍ਹਾਂ ਧੱਕੇ ਮਾਰ ਮਾਰ ਕੇ ਗੁਰਧਾਮਾਂ ਦੇ ਵਿੱਚੋਂ ਜਿਹੜਾ ਆ ਉਹ ਕੱਢਿਆ ਜਾਏਗਾ ਸੋ ਇਨੀਆਂ ਕੋ ਬੇਨਤੀਆਂ ਆ ਆਪ ਸੰਗਤ ਨੇ ਦਾਸ ਦੇ ਵੱਲੋਂ ਜਿਹੜੀਆਂ ਪਰਵਾਹ ਨੇ ਉਹ ਕਰਨੀਆਂ ਸੋ ਭਵਿੱਖ ਦੇ ਵਿੱਚ ਬਾਦਰਦਿਆਂ ਦਾ ਹੋਰ ਵੀ ਜਿਹੜਾ ਬੁਰਾ ਹਾਲਿਆ ਉਹ ਹੋਵੇਗਾ ਪਿਛਲੇ ਕੁਝ ਦਿਨਾਂ ਤੋਂ ਸਮੁੱਚੇ ਖਾਲਸਾ ਪੰਥ ਦੇ ਵੱਲੋਂ ਸ਼ਰੋਮਣੀ ਕਮੇਟੀ ਅਤੇ ਬਾਦਲਦਲ ਦੇ ਪੰਥ ਵਿਰੋਧੀ ਕਾਰਿਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਅੱਜ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਦੀਂਦਰ ਸਿੰਘ ਧਾਮੀ ਅਤੇ ਜਨਰਲ ਸਕੱਤਰ ਤੇ ਸ਼ਰੋਮਣੀ ਕਮੇਟੀ ਦੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਉਹ ਬਿਆਨ ਦੇ ਰਹੇ ਆ ਮੀਡੀਆ ਦੇ ਵਿੱਚ ਕਹਿੰਦੇ ਕਿ ਕੁਝ ਲੋਕ ਸਾਡੀਆਂ ਪੱਗਾਂ ਲਾਉਣਾ ਚਾਹੁੰਦੇ ਆ ਪਰ ਅਸੀਂ ਕਿਸੇ ਦੀ ਪੱਗ ਨਹੀਂ ਲਾਵਾਂਗੇ ਤੇ ਅਸੀਂ ਕਿਸੇ ਉਤੇ ਹੱਥ ਨਹੀਂ ਉਠਾਵਾਂਗੇ ਪਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਆ ਕਿ ਇਹ ਸ਼ਰੋਮਣੀ ਕਮੇਟੀ ਵਾਲੇ ਜਾਂ ਬਾਦਲਦਲੀਏ ਇਹ ਇਕੱਲਾ ਗੁਰਸਿੱਖਾਂ ਦੇ ਉੱਤੇ ਹੱਥ ਹੀ ਨਹੀਂ ਚੁੱਕਦੇ ਇਕੱਲੀਆਂ ਪੱਗਾਂ ਹੀ ਨਹੀਂ ਲਾਉਂਦੇ ਸਗੋਂ ਇਹ ਤਾਂ ਡਾਂਗਾ ਮਾਰ-ਮਾਰ ਕੇ ਜਾਂ ਗੋਲੀਆਂ ਮਾਰ-ਮਾਰ ਕੇ ਪੰਥ ਪ੍ਰਸਤ ਗੁਰਸਿੱਖਾਂ ਨੂੰ ਸ਼ਰਮਿੰਦੀ ਸ਼ਰਮਿੰਦੀ ਕਰ ਦਿੰਦੇ ਆ ਜੋ ਕੁਝ ਮੁਗਲ ਹਕੂਮਤ ਨੇ ਕੀਤਾ ਜੋ ਕੁਝ ਹਿੰਦ ਹਕੂਮਤ ਨੇ ਗੁਰੂ ਕੇ ਸਿੱਖਾਂ ਦੇ ਨਾਲ ਕੀਤਾ ਉਹੀ ਕੁਝ ਨਰੈਨੂ ਮਹੰਤ ਦੇ ਵਾਰਿਸ ਬਾਦਲ ਜੁੰਡਲੀ ਨੇ ਤੇ ਸ਼ਰੋਮਣੀ ਕਮੇਟੀ ਨੇ ਪੰਥ ਪ੍ਰਸਤ ਗੁਰਸਿੱਖਾਂ ਦੇ ਨਾਲ ਸਮੇਂ-ਸਮੇਂ ਦੇ ਉੱਤੇ ਕੀਤਾ ਅਸੀਂ ਕਿਵੇਂ ਭੁੱਲ ਜਾਈਏ ਕਿ ਕਿਸੇ ਸਮੇਂ ਸ਼ਰੋਮਣੀ ਕਮੇਟੀ ਅਤੇ ਬਾਦਲ ਦਲ ਦੇ ਗੁੰਡਿਆਂ ਨੇ ਕੌਮੀ ਜਰਨਲ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਗਲਾਈ ਸੀ ਕਥੋ ਨੰਗਲ ਦੇ ਵਿੱਚ ਤੇ ਉਹਨਾਂ ਨੂੰ ਤੇ ਉਹਨਾਂ ਦੇ ਨਾਲ ਦੇ ਹੋਰ ਸੰਘਰਸ਼ਸ਼ੀਲ ਗੁਰਸਿੱਖਾਂ ਨੂੰ ਡਾਂਗਾਂ ਦੇ ਨਾਲ ਤਲਵਾਰਾਂ ਦੇ ਨਾਲ ਕੁੱਟਿਆ ਗਿਆ ਸੀ ਵੜਿਆ ਗਿਆ ਸੀ ਇਹ ਆ ਸ਼ਰੋਮਣੀ ਕਮੇਟੀ ਦੇ ਕਰੇ ਅੱਜ ਜਦੋਂ ਸ਼ਰੋਮਣੀ ਕਮੇਟੀ ਸਾਰੇ ਪਾਸੇੋਂ ਨਿਸਲ ਹੋ ਚੁੱਕੀ ਆ ਇਹਨਾਂ ਦੇ ਬੁਰੇ ਹਾਲਾਤ ਹੋ ਚੁੱਕੇ ਆ ਨਾ ਇਹਨਾਂ ਦੇ ਕੋਲ ਪੰਜਾਬ ਦੀ ਸੱਤਾ ਰਹੀ ਆ ਤੇ ਸ਼ਰੋਮਣੀ ਕਮੇਟੀ ਵੀ ਜਦੋਂ ਹੋਂ ਇਹਨਾਂ ਦੇ ਕੋਲੋਂ ਖੁੱਸਦੀ ਜਾ ਰਹੀ ਆ ਇਹਨਾਂ ਨੇ ਸ਼ਰੋਮਣੀ ਕਮੇਟੀ ਦਾ ਅਕਾਲੀ ਦਰਬਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਕਾਰ ਰੋਲ ਦਿੱਤਾ ਹੋਇਆ ਜਦੋਂ ਚਾਰੇ ਪਾਸਿਓਂ ਇਹਨਾਂ ਦੀ ਥੂ ਥੂ ਹੋ ਰਹੀ ਆ ਤੇ ਹੁਣ ਇਹ ਕਹਿ ਰਹੇ ਆ ਕਿ ਅਸੀਂ ਕਿਸੇ ਦੀਆਂ ਪੱਗਾਂ ਨਹੀਂ ਲਾਵਾਂਗੇ ਅਸੀਂ ਕਿਸੇ ਉਤੇ ਹੱਥ ਨਹੀਂ ਚੁੱਕਾਂਗੇ ਤੇ ਇਹ ਕਹਿ ਰਹੇ ਆ ਕਿ ਕੁਝ ਲੋਕ ਸਾਡੀਆਂ ਪੱਗਾਂ ਲਾਉਣਾ ਚਾਹੁੰਦੇ ਆ ਕਹਿਣ ਤੋਂ ਭਾਵ ਇਹ ਆ ਕਿ ਜਿਹੜੇ ਤਾਂ ਪੰਥ ਪ੍ਰਸਤ ਗੁਰਸਿੱਖ ਵੀਰ ਇਹਨਾਂ ਦਾ ਵਿਰੋਧ ਕਰਦੇ ਆ ਜਾਂ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਨੂੰ ਇਹਨਾਂ ਦੇ ਉੱਤੇ ਰੋਸ ਆ ਤੇ ਇਹ ਹੁਣ ਉਹਨਾਂ ਦੇ ਉੱਤੇ ਧਾਵਾ ਬੋਲਦੇ ਪਏ ਆ ਕਿ ਇਹ ਸਾਡੀਆਂ ਪੱਗਾਂ ਲਾਉਣਾ ਚਾਹੁੰਦੇ ਆ ਪਰ ਇਤਿਹਾਸ ਗਵਾਹ ਆ ਘਟਨਾਵਾਂ ਗਵਾਹ ਆ ਕਿ ਕੌਣ ਕਿਹਦੀਆਂ ਪੱਗਾਂ ਲਾਉਂਦਾ ਰਿਹਾ ਆ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 328 ਪਾਵਨ ਸਰੂਪ ਲਾਭਤਾ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਪ੍ਰਬੰਧ ਦੇ ਵਿੱਚੋਂ ਅਤੇ ਸਤਕਾਰ ਕਮੇਟੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀ ਦੇ ਗੁਰਸਿੱਖਾਂ ਨੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਨੇ ਜਥਾ ਸਲਤ ਖਾਲਸਾ ਤੇ ਹੋਰ ਜਥੇਬੰਦੀਆਂ ਨੇ ਸੰਗਤਾਂ ਨੇ ਉਸ ਇਨਸਾਫ ਦੇ ਵਾਸਤੇ ਸ਼ਾਂਤਮਈ ਮੋਰਚਾ ਲਾਇਆ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ ਤੇ ਜੱਜ ਸਿੰਘ ਸਮੁੰਦਰੀ ਹਾਲ ਦੇ ਅੱਗੇ ਤੇ ਉਸ ਮੋਰਚੇ ਨੂੰ ਕੁਚਲਣ ਦੇ ਵਾਸਤੇ ਖਤਮ ਕਰਨ ਦੇ ਵਾਸਤੇ ਸ਼੍ਰੋਮਣੀ ਕਮੇਟੀ ਨੇ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੇ ਉੱਤੇ ਸੰਗਤਾਂ ਦੇ ਉੱਤੇ ਜਿਹੜਾ ਧਾਵਾ ਆ ਉਹ ਬੋਲ ਦਿੱਤਾ ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਪੰਥ ਪ੍ਰਸਤ ਗੁਰਸਿੱਖਾਂ ਨੂੰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲਾਭਦਾ ਹੋਏ ਸਰੂਪਾਂ ਦਾ ਇਨਸਾਫ ਮੰਗ ਰਹੇ ਸਨ ਉਹਨਾਂ ਨੂੰ ਬੇਦਰਦੀ ਦੇ ਨਾਲ ਜਿਹੜਾ ਆ ਕੁੱਟਿਆ ਉਹਨਾਂ ਦੀਆਂ ਦਸਤਾਰਾਂ ਵੀ ਲਾਈਆਂ ਗਈਆਂ ਉਹਨਾਂ ਦੇ ਕੇਸ ਵੀ ਜਿਹੜੇ ਆ ਉਹ ਪੁੱਟੇ ਗਏ ਕੇਸਾਂ ਦੀ ਜਿਹੜੀ ਬੇਦਬੀ ਆ ਉਹ ਕੀਤੀ ਗਈ ਇੱਥੋਂ ਤੱਕ ਕਿ ਉਹਨਾਂ ਦੇ ਕਕਾਰ ਤੱਕ ਵੀ ਸ਼ਰੋਮਣੀ ਕਮੇਟੀ ਨੇ ਲਾਹ ਦਿੱਤੇ ਜਿਹੜੇ ਕਕਾਰ ਸੀ ਉਹ ਤੋੜ ਦਿੱਤੇ ਖੋਲੇ ਅੱਜ ਤੱਕ ਸ਼ਰੋਮਣੀ ਕਮੇਟੀ ਨੇ ਉਹ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਦਸਤਾਰਾਂ ਵਾਪਸ ਨਹੀਂ ਕੀਤੀਆਂ ਕਕਾਰ ਵਾਪਸ ਨਹੀਂ ਕੀਤੇ ਤੇ ਇੱਥੋਂ ਤੱਕ ਕਿ ਉਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਆਗੂ ਭਾਈ ਬਲਬੀਰ ਸਿੰਘ ਮੁੱਛਲ ਨੂੰ ਵੀ ਬੇਦਰਦੀ ਦੇ ਨਾਲ ਘੁਟਿਆ ਗਿਆ ਭਾਈ ਸੁਖਜੀਤ ਸਿੰਘ ਖੋਸੇ ਦੇ ਉੱਤੇ ਬੇਤਹਾਸ਼ਾ ਤਸ਼ੱਦਦ ਕੀਤਾ ਗਿਆ ਭਾਈ ਮਨਜੀਤ ਸਿੰਘ ਚਭਾਲ ਦੀ ਉੱਤੇ ਤਸ਼ੱਦਦ ਕੀਤਾ ਗਿਆ ਭਾਈ ਤਰਲੋਚਨ ਸਿੰਘ ਸੋਹਲ ਦੇ ਉੱਤੇ ਇੰਨਾ ਜ਼ਿਆਦਾ ਜਿਹੜਾ ਤਸ਼ੱਦਦ ਆ ਇਹਨਾਂ ਨੇ ਕੀਤਾ ਇਥੋਂ ਤੱਕ ਕਿ ਇਹਨਾਂ ਨੇ ਸ਼ਹੀਦ ਸਿੰਘ ਦੇ ਸੁਪੁੱਤਰ ਜਥੇਦਾਰ ਭਾਈ ਦਲਬਾਖ ਸਿੰਘ ਜੀ ਸੁਲਤਾਨਵਿੰਦ ਨੂੰ ਵੀ ਨਾ ਬਖਸ਼ਿਆ ਜੋ ਅਮਰ ਸ਼ਹੀਦ ਬਾਪੂ ਪਿਆਰਾ ਸਿੰਘ ਜੀ ਸੁਲਤਾਨਵਿੰਦ ਦੇ ਸੁਪੁੱਤਰ ਸਨ ਜਿਨ੍ਹਾਂ ਨੂੰ ਬਾਪੂ ਪਿਆਰਾ ਸਿੰਘ ਜਿਹਨੂੰ ਖਾਲਸਤਾਨ ਕਮਾਂਡੋ ਫੋਰਸ ਦੀ ਮਾਂ ਵੀ ਕਿਹਾ ਜਾਂਦਾ ਸੀ ਤੇ ਉਹਨਾਂ ਦੇ ਹੀ ਸੁਪੁੱਤਰ ਭਾਈ ਦਲਬਾਗ ਸਿੰਘ ਸੁਲਤਾਨਵਾਲਾ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇਨਸਾਫ ਮੰਗ ਰਹੇ ਸਨ ਤੇ ਸ਼ਰੋਮਣੀ ਕਮੇਟੀ ਨੇ ਉਹਨਾਂ ਨੂੰ ਇੰਨਾ ਜ਼ਿਆਦਾ ਕੁੱਟਿਆ ਉਹਨਾਂ ਨੂੰ ਟੁੱਕਿਆ ਉਹਨਾਂ ਨੂੰ ਵਢਿਆ ਤੇ ਉਹਨਾਂ ਦੇ ਜਿਹੜੇ ਹੱਥ ਤਾਂ ਕਿ ਜਿਹੜੇ ਆ ਗੁੱਟ ਜਿਹੜੇ ਆ ਉਹ ਤੋੜ ਦਿੱਤੇ ਸੀ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰੀਆਂ ਤਸਵੀਰਾਂ ਵੀਡੀਓ ਵੀ ਦੇਖੀਆਂ ਹੋਣਗੀਆਂ ਤੇ ਭਾਈ ਦਲਬਾਗ ਸਿੰਘ ਅਤੇ ਹੋਰ ਗੁਰਸਿੱਖਾਂ ਨੂੰ ਕੇਸਾਂ ਤੋਂ ਫੜ ਕੇ ਇਹਨਾਂ ਨੇ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਉਹਨਾਂ ਦੀ ਕਕਾਰਾਂ ਕੇਸਾਂ ਦੀ ਜਿਹੜੀ ਭਾਰੀ ਬੇਇੱਜ਼ਤੀ ਕੀਤੀ ਦਸਤਾਰਾਂ ਤੱਕ ਲਾ ਦਿੱਤੀਆਂ ਸ਼ਰਮਣੀ ਕਮੇਟੀ ਦਾ ਜਿਹੜਾ ਦਫ਼ਤਰ ਸੀ ਉਸ ਸਮੇਂ ਬੁੱਚੜਖਾਨਾ ਬਣ ਗਿਆ ਸੀ ਇੱਕ ਤਸੀਹਹਾ ਕੇਂਦਰ ਬਣ ਗਿਆ ਸੀ ਜਿਵੇਂ ਖਾੜਕੂਵਾਦ ਦੇ ਸਮੇਂ ਬੁੱਚੜ ਪੁਲਿਸ ਅਫਸਰ ਤਸੀਹੇਖਾਨਿਆਂ ਦੇ ਵਿੱਚ ਬੁੱਚੜਖਾਨਿਆਂ ਦੇ ਵਿੱਚ ਸਿੰਘਾਂ ਨੂੰ ਕੌਂਦੇ ਹੁੰਦੇ ਸਨ ਉਸੇ ਤਰ੍ਹਾਂ ਸ਼ਰਮਣੀ ਕਮੇਟੀ ਬਾਦਲ ਜੁੰਡਲੀ ਨੇ ਜਿਹੜਾ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇਨਸਾਫ਼ ਮੰਗਦੇ ਗੁਰਸਿੱਖਾਂ ਨੂੰ ਉੱਥੇ ਜਿਹੜਾ ਆ ਪਹੁੰਚਿਆ ਸੀ ਇਸ ਤੋਂ ਵੀ ਅਗਲੀ ਗੱਲ ਦੱਸਦਾ ਹਾਂ ਜਿਹੜੇ ਗੁਰੂ ਦੇ ਸਿੱਖ ਹੁੰਦੇ ਆ ਉਹ ਤਾਂ ਕਿਸੇ ਬੇਗਾਨੀ ਧੀ ਦੇ ਉੱਤੇ ਵੀ ਭੈਣ ਦੇ ਉੱਤੇ ਵੀ ਇਸਤਰੀ ਦੇ ਉੱਤੇ ਵੀ ਹੱਥ ਨਹੀਂ ਚੁੱਕਦੇ ਮੰਦਾ ਨਹੀਂ ਬੋਲਦੇ ਪਰ ਸ਼ਰੋਮਣੀ ਕਮੇਟੀ ਦੇ ਹੀ ਦਫ਼ਤਰ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਸ਼ਰੋਮਣੀ ਕਮੇਟੀ ਦਾ ਦਫ਼ਤਰ ਆ ਤੇਜਾ ਸਿੰਘ ਸਮੁੰਦਰੀ ਹਾਲ ਤੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਲਾਪਤਾ ਹੋਏ ਸਰੂਪਾਂ ਦਾ ਸੰਗਤਾਂ ਇਨਸਾਫ਼ ਮੰਗ ਰਹੀਆਂ ਸਨ ਤਾਂ ਸ਼ਰੋਮਣੀ ਕਮੇਟੀ ਨੇ ਤਿੰਨ ਬੀਬੀਆਂ ਨੂੰ ਵੀ ਨਹੀਂ ਬਖਸ਼ਿਆ ਉਹਨਾਂ ਸੰਘਰਸ਼ਸ਼ੀਲ ਗੁਰਸਿੱਖ ਅਮਰਤਧਾਰੀ ਬੀਬੀਆਂ ਦੇ ਉੱਤੇ ਵੀ ਜਿਹੜਾ ਤਸ਼ੱਦਦ ਆ ਉਹ ਕੀਤਾ ਗਿਆ ਭੈਣ ਮਨਿੰਦਰ ਕੌਰ ਜੋ ਸਰਕਾਰ ਕਮੇਟੀ ਦੇ ਵਿੱਚ ਸਰਗਰਮ ਆ ਤੇ ਉਹਨਾਂ ਦੇ ਉੱਤੇ ਇੰਨਾ ਜ਼ਿਆਦਾ ਜਿਹੜਾ ਪਹਾੜੀ ਤਸ਼ੱਦਦ ਆ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਜਿਹੜਾ ਆ ਉਹ ਕੀਤਾ ਗਿਆ ਇਸੇ ਤਰ੍ਹਾਂ ਭਾਈ ਸੁਖਜੀਤ ਸਿੰਘ ਖੋਸੇ ਦੀ ਜਿਹੜੀ ਸਿੰਘ ਨਹੀਂ ਸੀ ਉਹ ਉਹਨਾਂ ਦੇ ਉੱਤੇ ਵੀ ਜਿਹਦਾ ਤਸ਼ੱਦਦ ਆ ਉਹ ਕੀਤਾ ਗਿਆ ਭੈਣ ਲਖਵਿੰਦਰ ਕੌਰ ਜਾਂ ਭੈਣ ਰਜਵੰਤ ਕੌਰ ਬੀਬੀ ਰਾਜਵਿੰਦਰ ਕੌਰ ਸੋ ਕਿੰਨਾ ਜ਼ਿਆਦਾ ਸ਼੍ਰੋਮਣੀ ਕਮੇਟੀ ਨੇ ਉਹਨਾਂ ਬੀਬੀਆਂ ਨੂੰ ਉਥੇ ਬੁਰਾ ਭਲਾ ਆਖਿਆ ਉਹਨਾਂ ਨੂੰ ਗਾਹਾਂ ਤੱਕ ਜਿਹੜੀਆਂ ਆ ਉਹ ਕੱਢ ਦਿੱਤੀਆਂ ਉਹਨਾਂ ਦੇ ਕੱਪੜੇ ਤੱਕ ਵੀ ਜਿਹੜੇ ਆ ਉਹ ਪਾੜ ਦਿੱਤੇ ਤੇ ਇਹੋ ਇਹੋ ਤੇ ਜਿਹੜੇ ਬੋਲ ਆਖੇ ਕਿ ਉਹ ਮੈਂ ਸੰਗਤ ਨੂੰ ਵੀ ਜਿਹੜਾ ਆ ਦੱਸ ਸਕਦਾ ਸੋ ਇੰਨੀ ਜ਼ਿਆਦਾ ਜਿਹੜੀ ਆ ਸ਼੍ਰੋਮਣੀ ਕਮੇਟੀ ਬਾਦਲ ਦਲੀਆ ਗਿਰ ਚੁੱਕੇ ਸਨ ਇਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੀ ਹੀ ਇੱਕ ਜਿਹੜੀ ਔਰਤ ਸੀ ਸੋ ਉਹਨੇ ਥੁੱਕ ਕੇ ਤੇ ਬੀਬੀ ਮਨਿੰਦਰ ਕੌਰ ਨੂੰ ਆਖਿਆ ਕਿ ਇਹ ਇਹਨੂੰ ਜਿਹੜਾ ਆ ਉਹ ਛੱਟ ਤੇ ਭਾਈ ਸੁਖਜੀਤ ਸਿੰਘ ਖੋਸੇ ਦੀ ਸਿੰਘਣੀ ਨੂੰ ਬੀਬੀ ਰਜਵੰਤ ਕੌਰ ਉਹਨਾਂ ਦਾ ਨਾਮ ਆ ਜਾਂ ਰਾਜਵਿੰਦਰ ਕੌਰ ਆ ਸੋ ਉਨੂੰ ਇੰਨੇ ਮਾਰੇ ਸ਼ਰਮਣੀ ਕਮੇਟੀ ਅਤੇ ਬਾਦਲ ਜੁੰਡਲੀ ਨੇ ਜਿਹੜਾ ਆ ਉਹ ਕਹੇ ਇੱਥੋਂ ਤੱਕ ਕਹਿ ਦਿੱਤਾ ਕਿ ਵਹਿਲੀਆਂ ਆ ਜਾਂਦੀਆਂ ਆ ਧਰਨੇ ਲਗਾਉਣ ਤੁਹਾਡੇ ਤੋਂ ਘਰੇ ਕੰਮ ਨਹੀਂ ਹੁੰਦਾ ਹੋਰ ਵੀ ਬਹੁਤ ਕੁਝ ਆਖੇ ਕਿ ਮੈਨੂੰ ਉਹ ਕਹਿਣ ਲੱਗਿਆਂ ਜਿਹਦਾ ਮੈਂ ਝਿਜਕ ਮਹਿਸੂਸ ਕਰ ਰਿਹਾ ਆ ਗੁਰੇਜ਼ ਕਰ ਰਿਹਾ ਆ ਕਿ ਇੰਨੀ ਜ਼ਿਆਦਾ ਭੱਦੀ ਜਿਹੜੀ ਸ਼ਬਦਾਵਲੀ ਆ ਸ਼ਰਮਣੀ ਕਮੇਟੀ ਦੇ ਦਫ਼ਤਰ ਵਿੱਚ ਹੀ ਸ਼ਰਮਣੀ ਕਮੇਟੀ ਦੇ ਗੁੰਡਿਆਂ ਨੇ ਅਤੇ ਬਾਦਲ ਦਲ ਦੀ ਜੁੰਡਲੀ ਨੇ ਜਿਹੜਾ ਆ ਗੁਰਸਿੱਖਾਂ ਦੇ ਨਾਲ ਜਿਹੜਾ ਆ ਉਹਨਾਂ ਨੂੰ ਬੋਲੀ ਗਈ ਉਹਨਾਂ ਦੇ ਨਾਲ ਜਿਹੜਾ ਆ ਉਹ ਵਰਤੀ ਗਈ ਸੋ ਸ਼ਰਮਣੀ ਕਮੇਟੀ ਦਾ ਤਾਂ ਇਹ ਸਭਿਆਚਾਰ ਹੀ ਬਾਦਲ ਦਲ ਦਾ ਬਣ ਚੁੱਕ ਹਰ ਸਾਲ 6 ਜੂਨ ਨੂੰ ਇਹ ਪੰਥ ਪ੍ਰਸਤ ਗੁਰਸਿੱਖਾਂ ਦੀਆਂ ਜਿਹੜੀਆਂ ਭੱਗਾਂ ਆ ਲੌਂਦੇ ਆ ਇਹਨਾਂ ਦੀ ਜਿਹੜੀ ਗੁੰਡਾ ਫੋਰਸ ਆ ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਨੌਜਵਾਨਾਂ ਨੂੰ ਜਿਹੜਾ ਆ ਡਾਂਗਾਂ ਦੇ ਨਾਲ ਕੁੱਟਦੀ ਆ ਜਿਹਦੇ ਨੌਜਵਾਨ ਉੱਥੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼ਾਂ ਨੂੰ ਭਾਈ ਅਮਰੀਕ ਸਿੰਘ ਜੀ ਨੂੰ ਜਨਰਲ ਸ਼ਬੀਕ ਸਿੰਘ ਜੀ ਨੂੰ ਬਾਬਾ 18 ਸਿੰਘ ਨੂੰ ਅਤੇ ਜੂਨ 1984 ਦੇ ਹੋਰ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਨ ਪਹੁੰਚੇ ਹੁੰਦੇ ਆ ਜਾਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਆ ਸੋ ਸ਼ਰੋਮਣੀ ਕਮੇਟੀ ਦੇ ਜਿਹੜੀ ਗੁੰਡਾ ਆ ਟੋਲਾ ਆ ਜਿਹੜੀ ਇਹਨਾਂ ਦੀ ਗੁੰਡਾ ਫੋਰਸ ਆ ਜਾਂ ਬਾਦ ਦਾ ਦਦੇ ਜਿਹੜੀ ਹੋਰ ਜੁੰਡਲੀ ਆ ਉਹ ਉਹਨਾਂ ਗੁਰਸਿੱਖਾਂ ਨੂੰ ਹਰ ਸਾਲ 6 ਜੂਨ ਵਾਲੇ ਦਿਨ ਜਿਹੜਾ ਆ ਉਹ ਘੁੱਟਦੀ ਆ ਉਹਨਾਂ ਦੇ ਪੱਗਾਂ ਲਾਉਂਦੀ ਆ ਉਹਨਾਂ ਦੇ ਕਕਾਰ ਰੋਦੀ ਉਹਨਾਂ ਦੇ ਕੇਸ ਜਿਹੜਾ ਆ ਉਹ ਰੋਲੇ ਜਾਂਦੇ ਆ ਤੇ ਅੱਜ ਕਿਹੜੇ ਮੂਹ ਦੇ ਨਾਲ ਸ਼ਰੋਮਣੀ ਕਮੇਟੀ ਵਾਲੇ ਭਾਈ ਗੁਲਚਰਨ ਸਿੰਘ ਗਰੇਵਾਲ ਜਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਂ ਇਹਨਾਂ ਦੇ ਹੋਰ ਸਖਤਰ ਕਹਿ ਰਹੇ ਆ ਕਿ ਅਸੀਂ ਕਿਸੇ ਦੀ ਜਿਹੜੀ ਪੱਗ ਨਹੀਂ ਕਦੀ ਲਾਈ ਨਾਲੀ ਸੀ ਕਿਸੇ ਦੀਆਂ ਜਿਹੜੀਆਂ ਪੱਗਾਂ ਲਾਉਣਾ ਚਾਹੁੰਦੇ ਆ ਅਸੀਂ ਕਿਸੇ ਦੇ ਉੱਤੇ ਹੱਥ ਚੁੱਕਾਂਗੇ ਤੁਸੀਂ ਹੱਥ ਤਾਂ ਕੀ ਤੁਸੀਂ ਤਾਂ ਗੋਦੀਆਂ ਮਾਰ ਆ ਬਾਦਲ ਜੁੰਡਲੀ ਨੇ ਭਾਈ ਗੁਰਦੀਸ਼ ਸਿੰਘ ਭਗਵਾਨ ਸਿੰਘ ਭਾਈ ਗੁਰਜੀਤ ਸਿੰਘ ਸਰਾਵਾ ਨੂੰ ਕਿ ਨਹੀਂ ਸ਼ਹੀਦ ਕੀਤਾ ਦੱਸੋ ਦਿਓ ਜਵਾਬ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ ਕੋਟਕਪੂਰਾ ਦੇ ਵਿੱਚ ਬਰਗਾੜੀ ਦੇ ਵਿੱਚ ਬੈਬਲ ਕਲਾਂ ਦੇ ਵਿੱਚ ਤੇ ਉੱਥੇ ਦੋ ਗੁਰਸਿੱਖ ਜਿਹੜੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ ਤੁਸੀਂ ਉਹਨਾਂ ਦੋ ਗੁਰਸਿੱਖਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਆ ਸ਼ਹੀਦ ਕਰ ਦਿੱਤਾ ਤੇ ਸ਼ਰੋਮਣੀ ਕਮੇਟੀ ਨੇ ਨਿੰਦਾ ਮਤਾ ਤੱਕ ਪਾਸ ਨਹੀਂ ਕੀਤਾ ਸੀ ਸਾਰੀ ਸ਼ਰੋਮਣੀ ਕਮੇਟੀ ਬਾਦਲ ਜੁੰਡਲੀ ਤੇ ਹੱਕ ਵਿੱਚ ਜਿਹੜਾ ਆ ਉਹ ਭੁਗਤੀ ਸੀ ਤੇ ਜਿਹੜੇ ਧੰਨੇ ਲਗਾਉਂਦੇ ਸੀ ਸ਼ਰਮਨੀ ਕਮੇਟੀ ਦੀ ਆ ਸਕੱਤਰ ਜਾਂ ਇਹਨਾਂ ਦੇ ਮੈਨੇਜਰ ਉਹ ਸਾਰੇ ਉਹਨਾਂ ਦੇ ਉੱਤੇ ਹੱਸਦੇ ਸੀ ਤੇ ਸੁਖਵੀਰ ਸਿੰਘ ਬਾਦਲ ਵੀ ਕਹਿੰਦਾ ਸੀ ਕਿ ਵਿਲੇ ਆ ਜਾਂਦੇ ਆ ਧੰਨੇ ਲਗਾਉਣ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਨਹੀਂ ਕੋਈ ਪੁੱਛਦਾ ਤੇ ਬਾਅਦ ਵਿੱਚ ਜਦੋਂ ਇਹਨਾਂ ਦੀ ਆਪਣੀ ਜਿਹੜੀ ਸਰਕਾਰ ਉਹ ਚਲੇਗੀ ਫਿਰ ਐਡਵੋਕੇਟ ਹਰਿੰਦਰ ਸਿੰਘ ਧਾਮੀ ਹੀ ਖੁਦ ਧੰਨੇ ਲਗਾਉਂਦਾ ਫਿਰਦਾ ਸੀ ਸੁਖਵੀਰ ਸਿੰਘ ਬਾਦਲ ਖੁਦ ਜਿਦਾ ਆ ਪਿਛਲੇ ਸਮੇਂ ਦੇ ਵਿੱਚ ਕਿੰਨੇ ਧੰਨੇ ਲਗਾਉਂਦਾ ਫਿਰਦਾ ਫਿਰ ਕਹਿੰਦੇ ਹੁੰਦੇ ਨਾ ਗੁਰੂ ਸੱਤ ਭਵੇਂ ਨਾ ਮਾਰੇ ਪਰ ਮੱਤ ਜ਼ਰੂਰ ਮਾਰਦਾ ਫਿਰ ਇਦਾਂ ਜਿਨੀ ਤੁਹਾਡੀ ਮੱਤੇ ਆ ਉਹ ਵੱਜੀ ਤੇ ਜਿਹੜੀ ਗੱਲ ਹਰਸ ਕਿ ਬਿਆਦਬੀ ਕਰਨ ਕਰਾਉਣ ਵਾਲਿਆਂ ਦਾ ਉਹ ਸਿਆਸਤ ਕਰਨ ਵਾਲਿਆਂ ਦਾ ਕੱਖ ਨਹੀਂ ਰਹੇਗਾ ਤਾਂ ਦੇਖੋ ਬਾਦਲ ਕਿਆਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਫਿਰ ਕੱਖ ਨਹੀਂ ਰਿਹਾ। ਸੋ ਸ਼੍ਰੋਮਣੀ ਕਮੇਟੀ ਨੇ ਤੇ ਬਾਦਲ ਕਿਆਂ ਨੇ ਜਿਹੜੇ ਆ ਉਹ ਗੁੰਡੇ ਪਾਲੇ ਹੋਏ ਆ। ਪੰਥ ਪ੍ਰਸਤ ਗੁਰਸਿੱਖਾਂ ਦੇ ਉੱਤੇ ਤੁਸੀਂ ਇੱਕ ਵਾਰ ਥੋੜੀ ਕਿੰਨੀਆਂ ਜਿਹੜੀਆਂ ਘਤਨਾਵਾਂ ਆ ਉਹ ਬਿਆਨੀਆਂ ਜਾ ਸਕਦੀਆਂ ਜਾਂ ਦੱਸੀਆਂ ਜਾ ਸਕਦੀਆਂ ਜਿੱਥੇ ਜਿੱਥੇ ਤੁਸੀਂ ਗੁਰਸਿੱਖਾਂ ਦੀਆਂ ਜਿਹੜੀਆਂ ਪੱਗਾਂ ਆ ਉਹ ਲਾਈਆਂ ਉਹਨਾਂ ਦੇ ਉੱਤੇ ਭਾਰੀ ਜ਼ੁਲਮ ਤਸ਼ੱਦਦ ਜਿਹੜਾ ਆ ਉਹ ਤੁਸੀਂ ਕੀਤਾ ਆ। ਤੁਸੀਂ ਨਰੈਨੂ ਮਹੰਤ ਦੇ ਨਾਲੋਂ ਜਿਹੜਾ ਆ ਉਹ ਘੱਟ ਨਹੀਂ ਹੋ। ਨਰੈਨੂ ਮਹੰਤ ਦੇ ਨਾਲੋਂ ਵੀ ਤੁਸੀਂ ਜਿਹੜਾ ਆ ਉਹ ਹੱਦਾਂ ਟੱਪ ਦਿੱਤੀਆਂ ਹੋਈਆਂ ਆ ਸੰਤ ਅਤਰ ਸਿੰਘ ਜੀ ਮਸਤੂ ਆਣੇ ਵਾਲੇ ਮਹਾਪੁਰਸ਼ਾਂ ਨੇ ਇਸੇ ਕਰਕੇ ਆਖਿਆ ਸੀ ਕਿ ਮਹਾਂਤਾਂ ਨੂੰ ਤਾਂ ਕੱਢ ਦਿੱਤਾ ਪਰ ਜਿਹੜੇ ਹੁਣ ਜਿਹੜੇ ਨਰੈਣੂ ਮਹਾਂਤ ਦੇ ਵਾਰਸ ਇੱਥੇ ਬੈਠਣਗੇ ਉਹਨਾਂ ਨੂੰ ਕੱਢਣਾ ਹੋਰ ਵੀ ਔਖਾ ਹੋ ਜਾਏਗਾ ਇਹ ਹੋਰ ਵੀ ਜ਼ਿਆਦਾ ਜਿੜੀਆਂ ਆ ਉਹ ਵੱਧ ਚੱਲਣ ਹਰਕਤਾਂ ਕਰਨਗੇ ਤੇ ਉਹੀ ਕੁਝ ਸ਼੍ਰੋਮਣੀ ਕਮੇਟੀ ਵਾਲੇ ਕਰਦੇ ਆ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤ ਜਿਹੜੇ ਰੋਦ ਕੇ ਰੱਖ ਦਿੱਤੇ ਜਥੇਦਾਰਾਂ ਦੇ ਅਹੁਦਿਆਂ ਨੂੰ ਜਿਹੜਾ ਰੋਦ ਕੇ ਰੱਖ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ ਰੋਦ ਕੇ ਰੱਖ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਆ ਉਹ ਰੋਦ ਕੇ ਰੱਖ ਦਿੱਤਾ ਇੰਨੀ ਭਾਰੀ ਜਿਹੜੀ ਤੋਹੀਨ ਆ ਸਿਧਾਂਤਾਂ ਦੀ ਸ਼੍ਰੋਮਣੀ ਕਮੇਟੀ ਬਾਦਤ ਕਿਆਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ ਪਰ ਯਾਦ ਰੱਖਿਓ ਕਿ ਖਾਲਸਾ ਪੰਥ ਤੁਹਾਨੂੰ ਬਖਸ਼ੇਗਾ ਨਹੀਂ ਇਹ ਦਸਤਾਰ ਦੀ ਆਨ ਸ਼ਾਨ ਕਾਇਮ ਰੱਖਣਾ ਅਸੀਂ ਚੰਗੀ ਤਰ੍ਹਾਂ ਜਿਹੜਾ ਆ ਉਹ ਜਾਣਦੇ ਆ ਸਿੱਖ ਨਾ ਤਾਂ ਕਿਸੇ ਦੀ ਪੱਗ ਲਾਉਂਦਾ ਆ ਤੇ ਅਤੇ ਨਾ ਹੀ ਲੈਣ ਦਿੰਦਾ ਆ ਤੇ ਜਿੰਨਾ ਜਿੰਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਪੱਗਾਂ ਲਾਈਆਂ ਨਾ ਉਹ ਉਹ ਲੋਕ ਫਿਰ ਬਚ ਨਹੀਂ ਸਕੇ ਉਹ ਉਹ ਲੋਕ ਇੱਥੋਂ ਵੀ ਕਲੰਕ ਖੱਟ ਕੇ ਗਏ ਆ ਤੇ ਅਗਾਹ ਵੀ ਉਹਨਾਂ ਦਾ ਜਿਹੜਾ ਬੁਰਾ ਹਾਲਿਆ ਉਹ ਹੋਵੇਗਾ ਤੇ ਸ਼ਰੋਮਣੀ ਕਮੇਟੀ ਵਾਦਿਆਂ ਦੇ ਵਿੱਚ ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਵੜੀ ਹੋਈ ਆ ਪਰ ਕੋਈ ਨਹੀਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਛੇਤੀ ਹੀ ਕਿਰਪਾ ਕਰਨਗੇ ਇਹਨਾਂ ਲੋਕਾਂ ਦੇ ਹਾਲਾਤ ਵੇਖਿਓ ਕਿੰਨੇ ਮਾਰੇ ਜਿਹੜੇ ਆ ਉਹ ਬੰਦੇ ਤੇ ਉਹ ਵੀ ਸਮਾਂ ਹੁਣ ਦੂਰ ਨਹੀਂ ਆ ਜਦੋਂ ਸ਼ਰੋਮਣੀ ਕਮੇਟੀ ਬਾਦਲਕੇ ਵਾਲੇ ਪਿੰਡਾਂ ਵਿੱਚ ਜਾਣਗੇ ਤੇ ਲੋਕ ਇਹਨਾਂ ਦਾ ਜੁੱਤੀਆਂ ਦੇ ਨਾਲ ਜਿਹੜਾ ਸਵਾਗਤ ਆ ਉਹ ਕਰਨਗੇ ਤੇ ਬਾਕੀ ਮੈਂ ਭਾਈ ਗੁਰਚਰਨ ਸਿੰਘ ਗਰੇਵਾਲ ਨੂੰ ਵੀ ਦੱਸ ਦੇਵਾਂ ਕਿ ਤੁਸੀਂ ਉਸੇ ਸ਼ਰਮਣੀ ਕਮੇਟੀ ਦੇ ਵਿੱਚ ਬੈਠੇ ਹੋ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਜਿਹੜਾ ਜਿਹੜੇ ਮਾਲ ਮਹਿਸੂਸ ਕਰਦੇ ਆ ਤੁਸੀਂ ਉਸ ਸ਼ਰਮਣੀ ਕਮੇਟੀ ਬਾਦਲ ਟੋਲੇ ਦੇ ਵਿੱਚ ਜਿਹੜੇ ਬੈਠੇ ਹੋ